ਹੀਰੋ ਬੇਕਰੀ ਦੇ ਜਿੱਥੇ ਗੈਰ ਕਾਨੂੰਨੀ ਤੌਰ ਤੇ ਜਿਹੜੀ ਹੈ ਉਸਾਰੀ ਕੀਤੀ ਜਾ ਰਹੀ ਸੀ, ਜਿਹੜੀ ਜਗ੍ਹਾ ਉਹ ਵੱਧ ਮਲੱਕੀ ਜਾ ਰਹੀ ਸੀ। 5 ਸਤੰਬਰ 2023 ਨੂੰ ਜਿਹੜੀ ਹੈ ਉਹ ਦੁਕਾਨ ਸੀਲ ਕਰਾਈ ਜਾਂਦੀ ਹੈ, ਪਰ ਬੇਕਰੀ ਦੇ ਮਾਲਕਾਂ ਵੱਲੋਂ ਜਿਹੜੀ ਹੈ ਆਪਣੇ ਪੱਧਰ ਉੱਤੇ ਸੀਲ ਤੋੜ ਕੇ ਅਨਅਧਿਕਾਰਿਤ ਤੌਰ ਦੇ ਉੱਤੇ ਜਿਹੜੀ ਹੈ ਉਸਾਰੀ ਦਾ ਕੰਮ ਕੀਤਾ ਜਾ ਰਿਹਾ ਸੀ। ਤਾਂ ਉਸ ਦੇ ਚੱਲਦੇ ਹੋਏ ਜਿਹੜੀ ਹੈ ਇੱਕ ਵਾਰੀ ਫੇਰ ਤੋਂ ਉਹ ਹੀਰੋ ਬੇਕਰੀ ਦੇ ਜਿਹੜੇ ਓਨਰ ਹੈ, ਉਹਨਾਂ ਉੱਤੇ ਜਿਹੜੀ ਹੈ FIR ਦਰਜ ਹੋਈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਲੁਧਿਆਣਾ ਦੇ ਮਲਾਰ ਰੋਡ ਵਿਖੇ ਖੜੇ ਹਾਂ, ਜਿੱਥੇ ਹੀਰੋ ਬੇਕਰੀ ਚੌਂਕ ਦੇ ਨਾਮ ਨਾਲ ਜਾਣੇ ਜਾਣ ਵਾਲੀ ਹੀਰੋ ਬੇਕਰੀ ਦੇ ਜਿੱਥੇ ਗੈਰ ਕਾਨੂੰਨੀ ਤੌਰ ਤੇ ਜਿਹੜੀ ਹੈ ਉਸਾਰੀ ਕੀਤੀ ਜਾ ਰਹੀ ਸੀ, ਜਿਹੜੀ ਜਗ੍ਹਾ ਉਹ ਵੱਧ ਮਲੱਕੀ ਜਾ ਰਹੀ ਸੀ, ਜਿਸ ਦੇ ਚੱਲਦੇ ਹੋਏ ਜਿਹੜੀ 5 ਸਤੰਬਰ 2023 ਨੂੰ ਜਿਹੜੀ ਹੈ ਉਹ ਦੁਕਾਨ ਸੀਲ ਕਰਾਈ ਜਾਂਦੀ ਹੈ, ਪਰ ਬੇਕਰੀ ਦੇ ਮਾਲਕਾਂ ਵੱਲੋਂ ਜਿਹੜੀ ਹੈ ਆਪਣੇ ਪੱਧਰ ਉੱਤੇ ਸੀਲ ਤੋੜ ਕੇ ਅਨਅਧਿਕਾਰਿਤ ਤੌਰ ਦੇ ਉੱਤੇ ਜਿਹੜੀ ਹੈ ਉਸਾਰੀ ਦਾ ਕੰਮ ਕੀਤਾ ਜਾ ਰਿਹਾ ਸੀਗਾ। ਤਾਂ ਉਸ ਦੇ ਚੱਲਦੇ ਹੋਏ ਜਿਹੜੀ ਹੈ ਇੱਕ ਵਾਰੀ ਫੇਰ ਤੋਂ ਉਹ ਹੀਰੋ ਬੇਕਰੀ ਦੇ ਜਿਹੜੇ ਓਨਰ ਹੈ, ਉਹਨਾਂ ਉੱਤੇ ਜਿਹੜੀ ਹੈ FIR ਦਰਜ ਹੋਈ ਹੈ। ਤੁਹਾਨੂੰ ਦੱਸ ਦਈਏ ਕਿ FIR ਜਿਹੜੀ ਹੈ ਉਹ ਵਧੀਕ ਕਮਿਸ਼ਨਰ ਪੀ ਨਗਰ ਨਿਗਮ ਲੁਧਿਆਣਾ ਦੇ ਅੰਡਰ ਜਿਹੜੀ ਹੈ ਇਹ FIR ਦਰਜ ਕਰਵਾਈ ਗਈ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਰਿਹਾ ਵੀ ਲੁਧਿਆਣਾ ਦਾ ਹੀਰੋ ਬੇਕਰੀ ਨਾਮ ਨਾਲ ਜਾਣੇ ਜਾਣ ਚੌਂਕ ਦੇ ਵਿੱਚ ਜਿਹੜੀ ਹੈ ਹੀਰੋ ਬੇਕਰੀ ਆ, ਉਸ ਦੇ ਉੱਤੇ FIR ਜਿਹੜੀ ਹੈ ਉਹ ਦਰਜ ਕਰਵਾਈ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 2023 ਦੇ ਵਿੱਚ ਜਦੋਂ ਇਸ ਮਸ਼ਹੂਰ ਹੀਰੋ ਬੇਕਰੀ ਜਿਹੜੀ ਹੈ ਉਸਾਰੀ ਚੱਲਦੀ ਪਈ ਸੀ, ਉਸ ਸਮੇਂ ਜਿਹੜੀ ਹੈ ਵਧੀਕ ਕਮਿਸ਼ਨਰ ਪਰਮਦੀਪ ਸਿੰਘ ਜੀ ਵੱਲੋਂ ਜਿਹੜੀ ਹੈ ਇਸ ਬੇਕਰੀ ਦੇ ਖਿਲਾਫ ਜਿਹੜੀ ਆ ਉਹ ਇੱਕ ਕੰਪਲੇਂਟ ਕੀਤੀ ਗਈ ਸੀ, ਜਿਸ ਦੇ ਤਹਿਤ ਕਾਰਪੋਰੇਸ਼ਨ ਵੱਲੋਂ ਜਿਹੜੀ ਹੈ ਉਹ ਇਸ ਬੇਕਰੀ ਵੀ ਸੀਲ ਕਰ ਦਿੱਤੀ ਗਈ ਸੀ। ਪਰ ਇਸ ਬੇਕਰੀ ਦੇ ਦਬੰਗ ਮਾਲਕ ਵੱਲੋਂ ਜਿਹੜੀ ਹੈ ਉਹ ਸੀਲ ਤੋੜ ਕੇ ਜਿਹੜੀ ਹੈ ਉਹ ਬੇਕਰੀ ਦੀ ਉਸਾਰੀ ਫੇਰ ਮੁੜ ਉਸੇ ਤਰੀਕੇ ਨਾਲ ਸ਼ੁਰੂ ਕਰਵਾਈ ਗਈ ਸੀ। ਤੇ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਦੀ ਜਿਹੜੀ ਕੰਪਲੇਂਟ ਕੀਤੀ ਸੀ, ਤਾਂ ਉਹ ਪੁਲਿਸ ਕਮਿਸ਼ਨਰੇਟ ਵੱਲੋਂ ਜਿਹੜੀ ਹੈ ਉਹ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ FIR ਦਰਜ ਕੀਤੀ ਗਈ ਹੈ। ਤੇ ਦੇਖਣ ਵਾਲਾ ਇਹ ਹੋਏਗਾ ਵੀ ਹੁਣ ਅੱਗੇ ਇਸ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਕੀ ਕੀਤੀ ਜਾਂਦੀ ਹੈ, ਕਿ ਜਿਹੜੀ ਕਾਰਪੋਰੇਸ਼ਨ ਦੀ ਬਿਲਡਿੰਗ ਬ੍ਰਾਂਚ ਹੈ, ਕਿਆ ਉਹ ਇਸ ਦੇ ਉੱਤੇ ਫੇਰ ਜਿਹੜੀ ਹੈ ਕਾਰਵਾਈ ਕਰੇਗੀ। ਤੇ ਜੀ ਜੋ ਕਾਰਵਾਈ ਇਸ ਦੇ ਉੱਤੇ ਇਨ ਫਿਊਚਰ ਦੇਖਣ ਨੂੰ ਹੋਏਗੀ, ਤਾਂ ਤੁਹਾਨੂੰ ਉਸ ਦੀ ਜਿਹੜੀ ਹੈ ਉਹ ਵੀ ਜਾਣਕਾਰੀ ਜਲਦ ਦੇਵਾਂਗੇ। ਤੇ ਦੇਖ the city headlines, cameraman ਸੇਵਾ ਸਿੰਘ ਦੇ ਨਾਲ ਮੈਂ ਅੰਬਰਵੀਰ, thank you. Hero bakery ਦੇ ਜਿੱਥੇ ਗੈਰ ਕਾਨੂੰਨੀ ਤੌਰ ਤੇ ਜਿਹੜੀ ਹੈ ਉਸਾਰੀ ਕੀਤੀ ਜਾ ਰਹੀ ਸੀ, ਜਿਹੜੀ ਜਗ੍ਹਾ ਉਹ ਵੱਧ ਮਲੱਕੀ ਜਾ ਰਹੀ ਸੀ। 5 ਸਤੰਬਰ 2023 ਨੂੰ ਜਿਹੜੀ ਹੈ ਉਹ ਦੁਕਾਨ ਸੀਲ ਕਰਾਈ ਜਾਂਦੀ ਹੈ, ਪਰ ਬੇਕਰੀ ਦੇ ਮਾਲਕਾਂ ਵੱਲੋਂ ਜਿਹੜੀ ਹੈ ਆਪਣੇ ਪੱਧਰ ਉੱਤੇ ਸੀਲ ਤੋੜ ਕੇ ਅਨਅਧਿਕਾਰਿਤ ਤੌਰ ਦੇ ਉੱਤੇ ਜਿਹੜੀ ਹੈ ਉਸਾਰੀ ਦਾ ਕੰਮ ਕੀਤਾ ਜਾ ਰਿਹਾ ਸੀ। ਤਾਂ ਉਸ ਦੇ ਚੱਲਦੇ ਹੋਏ ਜਿਹੜੀ ਹੈ ਇੱਕ ਵਾਰੀ ਫੇਰ ਤੋਂ ਉਹ ਹੀਰੋ ਬੇਕਰੀ ਦੇ ਜਿਹੜੇ ਓਨਰ ਹੈ, ਉਹਨਾਂ ਉੱਤੇ ਜਿਹੜੀ ਹੈ FIR ਦਰਜ ਹੋਈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ City Headlines ਤੇ ਮੈਂ ਅੰਬਰਵੀਰ। ਲੁਧਿਆਣਾ ਦੇ ਮਲਾਰ ਰੋਡ ਵਿਖੇ ਖੜੇ ਹਾਂ, ਜਿੱਥੇ ਹੀਰੋ ਬੇਕਰੀ ਚੌਂਕ ਦੇ ਨਾਮ ਨਾਲ ਜਾਣੇ ਜਾਣ ਵਾਲੀ ਹੀਰੋ ਬੇਕਰੀ ਦੇ ਜਿੱਥੇ ਗੈਰ ਕਾਨੂੰਨੀ ਤੌਰ ਤੇ ਜਿਹੜੀ ਹੈ ਉਸਾਰੀ ਕੀਤੀ ਜਾ ਰਹੀ ਸੀ, ਜਿਹੜੀ ਜਗ੍ਹਾ ਉਹ ਵੱਧ ਮਲੱਕੀ ਜਾ ਰਹੀ ਸੀ, ਜਿਸ ਦੇ ਚੱਲਦੇ ਹੋਏ ਜਿਹੜੀ 5 ਸਤੰਬਰ 2023 ਨੂੰ ਜਿਹੜੀ ਹੈ ਉਹ ਦੁਕਾਨ ਸੀਲ ਕਰਾਈ ਜਾਂਦੀ ਹੈ, ਪਰ ਬੇਕਰੀ ਦੇ ਮਾਲਕਾਂ ਵੱਲੋਂ ਜਿਹੜੀ ਹੈ ਆਪਣੇ ਪੱਧਰ ਉੱਤੇ ਸੀਲ ਤੋੜ ਕੇ ਅਨਅਧਿਕਾਰਿਤ ਤੌਰ ਦੇ ਉੱਤੇ ਜਿਹੜੀ ਹੈ ਉਸਾਰੀ ਦਾ ਕੰਮ ਕੀਤਾ ਜਾ ਰਿਹਾ ਸੀਗਾ। ਤਾਂ ਉਸ ਦੇ ਚੱਲਦੇ ਹੋਏ ਜਿਹੜੀ ਹੈ ਇੱਕ ਵਾਰੀ ਫੇਰ ਤੋਂ ਉਹ ਹੀਰੋ ਬੇਕਰੀ ਦੇ ਜਿਹੜੇ ਓਨਰ ਹੈ, ਉਹਨਾਂ ਉੱਤੇ ਜਿਹੜੀ ਹੈ F.I.R. ਦਰਜ ਹੋਈ ਹੈ। ਤੁਹਾਨੂੰ ਦੱਸ ਦਈਏ ਕਿ F.I.R. ਜਿਹੜੀ ਹੈ ਉਹ ਵਧੀਕ ਕਮਿਸ਼ਨਰ ਪੀ ਨਗਰ ਨਿਗਮ ਲੁਧਿਆਣਾ ਦੇ ਅੰਡਰ ਜਿਹੜੀ ਹੈ ਇਹ F.I.R. ਦਰਜ ਕਰਵਾਈ ਗਈ ਹੈ। ਤਾਂ ਬਿਲਕੁਲ ਤੁਹਾਨੂੰ ਦੱਸ ਰਿਹਾ ਵੀ ਲੁਧਿਆਣਾ ਦਾ ਹੀਰੋ ਬੇਕਰੀ ਨਾਮ ਨਾਲ ਜਾਣੇ ਜਾਂਦੇ ਚੌਂਕ ਦੇ ਵਿੱਚ ਜਿਹੜੀ ਹੈ ਹੀਰੋ ਬੇਕਰੀ ਆ, ਉਸ ਦੇ ਉੱਤੇ F.I.R. ਜਿਹੜੀ ਹੈ ਉਹ ਦਰਜ ਕਰਵਾਈ ਗਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ 2023 ਦੇ ਵਿੱਚ ਜਦੋਂ ਇਸ ਮਸ਼ਹੂਰ ਹੀਰੋ ਬੇਕਰੀ ਜਿਹੜੀ ਹੈ ਉਹ ਉਸਾਰੀ ਚੱਲਦੀ ਪਈ ਸੀ, ਉਸ ਸਮੇਂ ਜਿਹੜੀ ਹੈ ਵਧੀਕ ਕਮਿਸ਼ਨਰ ਪਰਮਦੀਪ ਸਿੰਘ ਜੀ ਵੱਲੋਂ ਜਿਹੜੀ ਹੈ ਇਸ ਬੇਕਰੀ ਦੇ ਖਿਲਾਫ ਜਿਹੜੀ ਆ ਉਹ ਇੱਕ ਕੰਪਲੇਂਟ ਕੀਤੀ ਗਈ ਸੀ, ਜਿਸ ਦੇ ਤਹਿਤ ਕਾਰਪੋਰੇਸ਼ਨ ਵੱਲੋਂ ਜਿਹੜੀ ਹੈ ਉਹ ਇਸ ਬੇਕਰੀ ਵੀ ਸੀਲ ਕਰ ਦਿੱਤੀ ਗਈ ਸੀ। ਪਰ ਇਸ ਬੇਕਰੀ ਦੇ ਦਬੰਗ ਮਾਲਕ ਵੱਲੋਂ ਜਿਹੜੀ ਹੈ ਉਹ ਸੀਲ ਤੋੜ ਕੇ ਜਿਹੜੀ ਹੈ ਉਹ ਬੇਕਰੀ ਦੀ ਉਸਾਰੀ ਫੇਰ ਮੁੜ ਉਸੇ ਤਰੀਕੇ ਨਾਲ ਸ਼ੁਰੂ ਕਰਵਾਈ ਗਈ ਸੀ ਤੇ ਉਸ ਤੋਂ ਬਾਅਦ ਜਿਹੜੀ ਹੈ ਉਹਨਾਂ ਦੀ ਜਿਹੜੀ ਕੰਪਲੇਂਟ ਕੀਤੀ ਸੀ, ਤਾਂ ਉਹ ਪੁਲਿਸ ਕਮਿਸ਼ਨਰੇਟ ਵੱਲੋਂ ਜਿਹੜੀ ਹੈ ਉਹ ਹੁਣ ਇਨਵੈਸਟੀਗੇਸ਼ਨ ਤੋਂ ਬਾਅਦ F.I.R. ਦਰਜ ਕੀਤੀ ਗਈ ਹੈ। ਤੇ ਦੇਖਣ ਵਾਲਾ ਇਹ ਹੋਏਗਾ ਵੀ ਹੁਣ ਅੱਗੇ ਇਸ ਦੇ ਉੱਤੇ ਕਾਰਵਾਈ ਜਿਹੜੀ ਆ ਉਹ ਕੀ ਕੀਤੀ ਜਾਂਦੀ ਹੈ, ਕਿ ਜਿਹੜੀ ਕਾਰਪੋਰੇਸ਼ਨ ਦੀ ਬਿਲਡਿੰਗ ਬ੍ਰਾਂਚ ਹੈ, ਕਿਆ ਉਹ ਇਸ ਦੇ ਉੱਤੇ ਫੇਰ ਜਿਹੜੀ ਹੈ ਕਾਰਵਾਈ ਕਰੇਗੀ, ਤੇ ਜੀ ਜੋ ਕਾਰਵਾਈ ਇਸ ਦੇ ਉੱਤੇ ਇਨ ਫਿਊਚਰ ਦੇਖਣ ਨੂੰ ਹੋਏਗੀ ਤਾਂ ਤੁਹਾਨੂੰ ਉਸ ਦੀ ਜਿਹੜੀ ਹੈ ਉਹ ਵੀ ਜਾਣਕਾਰੀ ਜਲਦ ਦੇਵਾਂਗੇ। ਤੇ ਦੇਖ the city headlines, cameraman ਸੇਵਾ ਸਿੰਘ ਦੇ ਨਾਲ ਮੈਂ ਅੰਬਰਵੀਰ, thank you.